ਅੱਜ ਦਾ ਵਿਸ਼ਾ ਹੈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਦੋਸਤੋ, ਇਹ ਕਹਾਵਤ ਸਾਡੇ ਪਿੰਡਾਂ ਵਿੱਚ ਸਾਡੇ ਪੁਰਾਣੇ ਬਜ਼ੁਰਗ ਆਮ ਹੀ ਵਰਤਦੇ ਸਨ। ਇਹ ਕਹਾਵਤ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਬੰਦਾ ਆਪਣੇ ਪਰਿਵਾਰ ਦੀ ਬਿਨਾਂ ਪਰਵਾਹ ਕੀਤਿਆਂ ਆਪ ਮੌਜ ਮਸਤੀਆਂ ਕਰਦਾ ਰਹਿੰਦਾ ਹੈ ਅਤੇ ਬਾਕੀ ਪਰਿਵਾਰ ਬਾਰੇ ਸੋਚਦਾ ਨਹੀਂ। ਮੈਂ ਕਈ ਸਾਲਾਂ ਤੋਂ ਕੁਝ ਅਜਿਹੇ ਹੀ ਬੰਦਿਆਂ ਨੂੰ ਰੋਜ਼ਾਨਾ ਦੇਖ ਰਿਹਾ ਹਾਂ ਕਿ ਉਹਨਾਂ ਦੇ ਘਰਾਂ ਦੀ ਹਾਲਤ ਇੰਨੀ ਤਰਸਯੋਗ ਹੈ ਕਿ ਉਸਦੇ ਘਰੇ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੁੰਦਾ ਹੈ। ਪਰਿਵਾਰ ਦੇ ਬਾਕੀ ਜੀਅ ਭੁੱਖੇ ਤਿਹਾਏ ਰਹਿ ਕੇ ਗੁਜ਼ਾਰਾ ਕਰ ਰਹੇ ਹਨ। ਕਿਸੇ ਦੇ ਪੈਰਾਂ ਵਿੱਚ ਚੱਪਲਾਂ ਵੀ ਨਹੀਂ ਹੁੰਦੀਆਂ, ਔਰਤਾਂ ਨੰਗੇ ਪੈਰ ਤੁਰੀਆਂ ਫਿਰਦੀਆਂ ਹਨ, ਪਰ ਘਰ ਵਿੱਚ ਰਹਿਣ ਵਾਸਤੇ ਕੋਈ ਚੱਜ ਦੀ ਛੱਤ ਨਹੀਂ ਹੈ। ਪਰ ਧਮਾਤੜ ਜਦ ਸ਼ਾਮ ਹੁੰਦੀ ਹੈ ਤਾਂ ਰੋਜ਼ਾਨਾ ਬਿਨਾਂ ਨਾਗਾ ਪਾਏ ਠੇਕੇ ਵੱਲ ਨੂੰ ਤੁਰ ਪੈਂਦੇ ਹਨ। ਜਿੰਨੇ ਰੁਪਈਆਂ ਦੀ ਉਹ ਬੇਲੀ ਰੋਜ਼ਾਨਾ ਸ਼ਰਾਬ ਪੀ ਜਾਂਦੇ ਹਨ, ਓਨੇ ਰੁਪਈਆਂ ਨਾਲ ਜੇਕਰ ਉਹ ਸਮਝਦਾਰੀ ਤੋਂ ਕੰਮ ਲੈਣ ਤਾਂ ਸਾਰਾ ਟੱਬਰ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਹੈ। ਆਪਾਂ ਮੰਨ ਲੈਂਦੇ ਹਾਂ ਕਿ ਉਹ ਦੋ ਸੌ ਰੁਪਏ ਦੀ ਰੋਜ਼ਾਨਾ ਦਾਰੂ ਪੀਂਦੇ ਹਨ, ਤਾਂ ਹੁਣ ਤੁਸੀਂ ਦੇਖੋ ਕਿ ਦੋ ਸੌ ਰੁਪਏ ਵਿੱਚੋਂ ਸੱਠ ਰੁਪਏ ਦਾ ਕਿੱਲੋ ਦੁੱਧ ਆ ਸਕਦਾ ਹੈ, ਸੱਠ ਰੁਪਏ ਦੀ ਸਬਜ਼ੀ ਆ ਸਕਦੀ ਹੈ, ਬਾਕੀ ਅੱਸੀ ਅੱਸੀ ਰੁਪਏ ਦਾ ਚਾਹ ਮਿੱਠਾ ਅਤੇ ਹੋਰ ਵੀ ਕੋਈ ਨਿੱਕੀ ਮੋਟੀ ਚੀਜ਼ ਆ ਸਕਦੀ ਹੈ। ਪਰ ਉਹ ਇਕੱਲਾ ਹੀ ਪੂਰੇ ਪਰਿਵਾਰ ਦੇ ਗਲ ਵਿੱਚ ਅੰਗੂਠਾ ਦੇ ਕੇ ਰੋਜ਼ਾਨਾ ਮੌਜ ਮਸਤੀ ਕਰਦਾ ਰਹਿੰਦਾ ਹੈ। ਦੋਸਤੋ, ਮੈਂ ਇਹ ਵੀਡੀਓ ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਕੇ ਨਹੀਂ ਬਣਾਈ, ਸਗੋਂ ਇਹ ਵੀਡੀਓ ਪੂਰੇ ਪੰਜਾਬ ਦੇ ਪਿੰਡਾਂ ਦੇ ਦਾਰੂ ਪੀਣ ਵਾਲੇ ਲੋਕਾਂ 'ਤੇ ਲਾਗੂ ਹੁੰਦੀ ਹੈ। ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਕਿ ਮੇਰੀ ਵੀਡੀਓ ਸੁਣ ਕੇ ਮੇਰੇ ਘਰ ਵੱਲ ਨੂੰ ਲਾਂਭਾ ਲੈ ਕੇ ਕੋਈ ਆਦਮੀ ਭੱਜ ਲਵੇ ਅਤੇ ਕਹੇ ਕਿ ਇਹ ਤਾਂ ਸਾਰੀਆਂ ਗੱਲਾਂ ਮੇਰੇ ਉੱਪਰ ਹੀ ਲਾਗੂ ਹੁੰਦੀਆਂ ਹਨ। ਚਲੋ, ਜਿਸ ਆਦਮੀ ਦਾ ਕੰਮ ਕਾਰ ਠੀਕ ਹੈ ਉਹ ਪੀ ਲਵੇ, ਪਰ ਕਈ ਤਾਂ ਸ਼ਾਮ ਹੁੰਦੇ ਸਾਰ ਹੀ ਠੇਕੇ ਵੱਲ ਨੂੰ ਭੱਜ ਲੈਂਦੇ ਹਨ। ਕਈ ਤਾਂ ਇਕੱਲੀ ਨੀਕਰ ਵਿੱਚ ਹੀ ਠੇਕੇ ਵੱਲ ਦੇਖੇ ਗਏ ਹਨ, ਕਿਉਂਕਿ ਉਹਨਾਂ ਦੇ ਅੰਦਰ ਕੀੜੇ ਨੇ ਹੀ ਇੰਨਾ ਮੂੰਹ ਟੱਡਿਆ ਹੁੰਦਾ ਹੈ ਕਿ ਸਰੀਰ ਉੱਪਰੋਂ ਕੱਪੜੇ ਪਾਉਣਾ ਹੀ ਭੁੱਲ ਜਾਂਦੇ ਹਨ।
ਦੋਸਤੋ, ਪਰਮਾਤਮਾ ਨੇ ਜ਼ਿੰਦਗੀ ਚੰਗੇ ਇਨਸਾਨ ਬਣਨ ਵਾਸਤੇ ਦਿੱਤੀ ਹੈ, ਨਾ ਕਿ ਰੋਜ਼ਾਨਾ ਦਾਰੂ ਪੀਣ ਵਾਸਤੇ। ਜੇਕਰ ਤੁਸੀਂ ਰੋਜ਼ਾਨਾ ਦੋ ਸੌ ਰੁਪਏ ਦੀ ਦਾਰੂ ਪੀਂਦੇ ਹੋ ਤਾਂ ਬਾਕੀ ਬੱਚਿਆਂ ਨੂੰ ਰੋਜ਼ਾਨਾ ਦੋ ਸੌ ਰੁਪਏ ਦਾ ਫਲ ਅਤੇ ਦੁੱਧ ਖਰੀਦ ਕੇ ਜ਼ਰੂਰ ਦਿਓ। ਜਦ ਤੁਸੀਂ ਆਪਣੇ ਘਰੇ ਬੱਚਿਆਂ ਦਾ ਜਾਂ ਔਰਤਾਂ ਦਾ ਖਿਆਲ ਨਹੀਂ ਕਰਦੇ, ਬੇਸ਼ੱਕ ਉਹ ਭੁੱਖੇ ਬੈਠੇ ਰਹਿਣ, ਪਰ ਤੁਸੀਂ ਰੋਜ਼ਾਨਾ ਟੁੰਨ ਹੋ ਕੇ ਸੌਂ ਜਾਂਦੇ ਹੋ, ਤਾਂ ਫਿਰ ਵਿਚਾਰੇ ਘਰ ਦੇ ਕੀ ਕਰਨ? ਫਿਰ ਹੀ ਉਹਨਾਂ ਨੂੰ ਮਜਬੂਰੀ ਵਿੱਚ ਕਹਿਣਾ ਪੈਂਦਾ ਹੈ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਮੇਰੀਆਂ ਇਹ ਗੱਲਾਂ ਤੁਹਾਨੂੰ ਕੁਝ ਚੰਗਾ ਸੋਚਣ ਵਾਸਤੇ ਮਜਬੂਰ ਕਰਨਗੀਆਂ। ਜੇਕਰ ਆਪ ਜੀ ਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।